ਪਟਾਕਿਆਂ ਨਾਲ ਜ਼ਿਆਦਾ ਪੋਲਿਊਸ਼ਨ ਹੁੰਦਾ। ਨਹੀਂ ਨਹੀਂ, ਜਿਹੜੀ ਪੰਜਾਬ 'ਚ ਪਰਾਲੀ ਨੂੰ ਅੱਗ ਲੱਗਦੀ ਆ, ਉਹਦੇ ਕਰਕੇ ਦਿੱਲੀ ਦੇ ਵਿੱਚ ਜ਼ਿਆਦਾ ਪੋਲਿਊਸ਼ਨ ਹੁੰਦਾ। ਇੱਕ ਚਰਚਾ ਦਾ ਵਿਸ਼ੇ ਬਣਿਆ ਹੋਇਆ। ਦੀਵਾਲੀ ਲੰਘ ਕੇ ਗਈ ਹੈ, ਬਹੁਤ ਸਾਰੇ ਲੋਕ ਕਹਿੰਦੇ ਕਿ ਦੀਵਾਲੀ ਦੇ ਉੱਤੇ ਪਟਾਕੇ ਜ਼ਿਆਦਾ ਚਲਾ ਲਏ ਤਾਂ ਜ਼ਿਆਦਾ ਪੋਲਿਊਸ਼ਨ ਹੋਇਆ ਦਿੱਲੀ ਦੇ ਵਿੱਚ, ਤੇ ਬਹੁਤ ਸਾਰੇ ਕਹਿੰਦੇ ਕਿ ਨਾ ਭਾਈ, ਜਿਹੜੀ ਪੰਜਾਬ 'ਚ ਪਰਾਲੀ ਨੂੰ ਅੱਗ ਲੱਗਦੀ ਆ, ਉਹਦੇ ਕਰਕੇ ਦਿੱਲੀ ਦੇ ਵਿੱਚ ਜਿਹੜਾ ਹੈਗਾ ਪੋਲਿਊਸ਼ਨ ਜਾਂਦਾ ਆ। ਸਾਨੂੰ ਦੇਖਣਾ ਪੈਣਾ ਕਿ ਇਹਨਾਂ ਦੋਨਾਂ ਵਿੱਚੋਂ ਕੌਣ ਜ਼ਿਆਦਾ ਪੋਲਿਊਸ਼ਨ ਕਰਦਾ ਆ। ਇੱਕ ਬਹੁਤ ਵੱਡਾ ਸਵਾਲ ਹੈ ਕਿ ਸਾਰਾ ਪੋਲਿਊਸ਼ਨ ਦਿੱਲੀ ਹੀ ਕਿਉਂ ਜਾਂਦਾ ਆ ਤੇ ਦਿੱਲੀ ਵਾਲੇ ਕਿਉਂ ਰੌਲਾ ਪਾਉਂਦੇ ਇੰਨਾ? ਜੇ ਚਲਾ ਵੀ ਗਿਆ, ਰੌਲਾ ਕਿਉਂ ਪਾਉਂਦੇ ਇੰਨਾ? ਸੋ ਇਹ ਬਹੁਤ ਹੀ ਜ਼ਿਆਦਾ ਇਨਫੋਰਮੇਟਿਵ ਵੀਡੀਓ ਆ। ਜੇ ਤੁਸੀਂ ਵੀ ਬਹੁਤ ਜ਼ਿਆਦਾ ਗਿਆਨ ਪ੍ਰਾਪਤ ਕਰਨ ਦੇ ਸ਼ੌਕੀਨ ਹੋ ਕਿ ਤੁਹਾਨੂੰ ਅਲੱਗ-ਅਲੱਗ ਜਾਣਕਾਰੀ ਮਿਲਦੀ ਰਹੇ, ਤਾਂ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab P C S ਅੱਡਾ ਚੌਵੀ ਸੱਤ ਦੇ YouTube channel ਦੇ ਉੱਤੇ। ਸੋ ਜਦੋਂ ਮੈਂ ਪੋਲਿਊਸ਼ਨ ਦੀ ਗੱਲ ਕਰਾਂ, ਸਭ ਤੋਂ ਪਹਿਲਾਂ ਸਾਨੂੰ ਸਮਝਣਾ ਪੈਣਾ ਕਿ ਪੋਲਿਊਸ਼ਨ ਕੀ ਚੀਜ਼ ਆ, ਹੈ ਨਾ? ਸਿੰਪਲ ਭਾਸ਼ਾ ਵਿੱਚ ਆਪਾਂ ਪ੍ਰਦੂਸ਼ਣ ਕਹਿ ਦਿੰਦੇ ਆ। ਪੋਲਿਊਸ਼ਨ ਹੈ ਕੀ ਚੀਜ਼ ਆ? ਸੋ ਜਦੋਂ ਅਸੀਂ ਏਅਰ ਪੋਲਿਊਸ਼ਨ ਦੀ ਗੱਲ ਕਰਦੇ ਹਾਂ ਤੇ ਕੁਝ ਇਦਾਂ ਦਾ ਸਾਨੂੰ ਦੀਵਾਲੀ ਤੋਂ ਪਹਿਲਾਂ ਦੇਖਣ ਨੂੰ ਮਿਲਦਾ ਸੀਗਾ ਇੰਡੀਆ ਗੇਟ ਦਾ ਏਰੀਆ, ਜਾਂ ਕਹਿ ਲਓ ਗਰਮੀਆਂ ਦੇ ਵਿੱਚ ਇਦਾਂ ਦਾ ਦੇਖਣ ਨੂੰ ਮਿਲਦਾ ਜਿਵੇਂ ਹੀ ਸਿਆਲ ਆਉਂਦੇ ਨੇ, ਦੀਵਾਲੀ ਆਉਂਦੀ ਹੈ, ਇੱਧਰ ਝੋਨੇ ਵੱਢ ਹੁੰਦੇ ਨੇ ਤੇ ਕੁਝ ਆਹ ਮਾਹੌਲ ਹੋ ਜਾਂਦਾ ਆ। ਇੱਕ ਹੋਰ ਤਸਵੀਰ ਤੁਹਾਨੂੰ ਮੈਂ ਦਿਖਾਉਣਾ ਆ। ਇਹ ਤਸਵੀਰ ਦੀਵਾਲੀ ਤੋਂ ਦੋ ਚਾਰ ਦਿਨ ਪਹਿਲਾਂ ਦੀ ਹੈ ਤੇ ਇਹ ਦੀਵਾਲੀ ਤੋਂ ਅਗਲੇ ਦਿਨ ਦੀ ਤਸਵੀਰ ਹੈ। ਸੇਮ ਜਗ੍ਹਾ ਦੀ ਤਸਵੀਰ ਹੈ। ਦੇਖੋ ਇੱਥੇ ਕਿੰਨੀ ਦੂਰੀ ਤੱਕ ਦਿਖ ਰਿਹਾ, ਇੱਥੇ ਨਹੀਂ ਦਿਖ ਰਿਹਾ। ਸੋ ਇਹ ਪ੍ਰਦੂਸ਼ਣ ਹੁੰਦਾ, ਮਤਲਬ ਕਿ ਸਾਡੀ ਵਿਜ਼ੀਬਿਲਟੀ ਘਟ ਜਾਂਦੀ ਹੈ। ਹੁਣ ਸਭ ਤੋਂ ਵੱਡਾ ਸਵਾਲ ਕਿ ਸਰ ਕਿੱਦਾਂ ਘਟਦੀ ਆ, ਕਿਉਂ ਘਟਦੀ ਆ? ਠੀਕ ਹੈ, ਇਹਨੂੰ ਦੇਖਿਆ ਜਾਵੇ ਤਾਂ ਦਰਅਸਲ ਹਵਾ ਦਰਅਸਲ ਹਵਾ ਦੇ ਵਿੱਚ ਨਾ ਬਹੁਤ ਛੋਟੇ ਛੋਟੇ ਕਣ ਆ ਜਾਂਦੇ ਨੇ, ਧੂੜ ਮਿੱਟੀ ਦੇ ਕਣ ਆ ਜਾਂਦੇ ਨੇ, ਹੋਰ ਜਿਹੜੀਆਂ ਅਸੀਂ ਚੀਜ਼ਾਂ ਸਾੜਦੇ ਉਹਦੇ ਕਣ ਆ ਜਾਂਦੇ ਨੇ। ਸੋ ਬਹੁਤ ਬਰੀਕ ਬਰੀਕ ਕਣ ਸਾਨੂੰ ਵੇਖਣ ਨੂੰ ਮਿਲਦੇ, ਜਿਹਨੂੰ ਅਸੀਂ ਕਹਿੰਦੇ ਹਾਂ ਪੀ ਐਮ, ਯਾਨੀ ਕਿ ਪਾਰਟੀਕੂਲੇਟ ਮੈਟਰਸ, ਪੀ ਐਮ ਆਪਾਂ ਕਹਿ ਦਿੰਦੇ ਹਾਂ। ਉਹਨਾਂ ਦੇ ਸਾਈਜ਼ ਦੇ ਅਕੋਰਡਿੰਗ ਉਹਨਾਂ ਨੂੰ ਅਸੀਂ ਨਾਮ ਦਿੱਤਾ ਹੈ, ਜਿਵੇਂ ਕਿ ਪੀ ਐਮ ਟੂ ਪੁਆਇੰਟ ਪੰਜ ਹੋ ਗਿਆ, ਪੀ ਐਮ ਦਸ ਹੋ ਗਿਆ। ਸੋ ਅਸੀਂ ਜਦੋਂ ਕਿਸੇ ਏਰੀਏ ਦਾ ਦੇਖਣਾ ਹੋਵੇ ਕਿ ਕਿੰਨਾ ਕੁ ਪੋਲਿਊਸ਼ਨ ਆ, ਅਸੀਂ ਚੈੱਕ ਕਰਦੇ ਹਾਂ ਕਿ ਉਹਦੇ ਇੱਕ ਮੀਟਰ ਦੇ ਘੇਰੇ ਦੇ ਵਿੱਚ, ਜਾਂ ਕਹ ਲਓ ਇੱਕ ਮੀਟਰ ਚਾਰ ਚੁਫੇਰੇ ਨੂੰ ਮੈਂ ਕਾਊਂਟ ਕਰਕੇ ਦੱਸਦਾ ਹਾਂ, ਉੱਥੇ ਕਿੰਨਾ ਦੋ ਪੁਆਇੰਟ ਪੰਜ ਹੈ। ਮੰਨ ਲਓ ਇੱਕ ਮੀਟਰ ਇੱਧਰ ਨੂੰ, ਇੱਕ ਮੀਟਰ ਇੱਧਰ ਨੂੰ ਤੇ ਇੱਕ ਮੀਟਰ ਇੱਧਰ ਨੂੰ। ਸੋ ਕਿੰਨਾ ਇਹਦੇ ਵਿੱਚ ਦੋ ਪੁਆਇੰਟ ਪੰਜ ਸਾਨੂੰ ਵੇਖਣ ਨੂੰ ਮਿਲਦਾ ਆ ਤੇ ਕਿੰਨਾ ਪੀ ਐਮ ਦਸ ਦੇਖਣ ਨੂੰ ਮਿਲਦਾ। ਹੁਣ ਜਿਹੜਾ ਦੋ ਪੁਆਇੰਟ ਪੰਜ ਆ, ਮੈਂ ਦੱਸਿਆ ਪਾਰਟੀਕੂਲੇਟ ਮੈਟਰ, ਯਾਨੀ ਕਿ ਬਰੀਕ ਬਰੀਕ ਦਾਣੇ, ਉਹਨਾਂ ਦਾ ਸਾਈਜ਼ ਹੈ ਦੋ ਪੁਆਇੰਟ ਪੰਜ, ਇਹਦੀ ਦਸ। ਹੁਣ ਇਹ ਦਾਣੇ ਬਣੇ ਕਾਹਤੋਂ ਹੁੰਦੇ ਨੇ? ਇਹ ਜਿਹੜੇ ਛੋਟੇ ਛੋਟੇ ਬਰੀਕ ਬਰੀਕ ਕੰਕਰ, ਇਹ ਮਿੱਟੀ ਦੇ ਵੀ ਹੋ ਸਕਦੇ ਨੇ, ਠੀਕ ਹੈ, ਧੂੜ ਦੇ ਵੀ ਹੋ ਸਕਦੇ ਨੇ, ਅਸੀਂ ਕਿਸੇ ਚੀਜ਼ ਨੂੰ ਸਾੜਦੇ ਉਹਦੇ ਵਿੱਚੋਂ ਵੀ ਨਿਕਲਦੇ ਨੇ, ਯਾਨੀ ਕਿ ਅਲੱਗ-ਅਲੱਗ ਚੀਜ਼ਾਂ ਦਾ ਜਿਹੜਾ ਵੇਸਟ ਆ, ਜਿਹੜਾ ਸਾਨੂੰ ਨਹੀਂ ਚਾਹੀਦਾ ਸਾਡੇ ਸਰੀਰ ਨੂੰ, ਉਹਦੇ ਬਰੀਕ ਬਰੀਕ ਕਣ ਹੁੰਦੇ ਨੇ। ਜਿਵੇਂ ਅਸੀਂ ਪਟਾਕੇ ਚਲਾਏ, ਉਹ 'ਚੋਂ ਧੂੰਆਂ ਨਿਕਲਿਆ, ਉਹ ਬਹੁਤ ਬਰੀਕ ਬਰੀਕ ਕਣ ਹੁੰਦੇ ਨੇ। ਤੁਸੀਂ ਗੱਡੀ ਚਲਾ ਰਹੇ ਹੋ, ਰੇਸ ਦਿੱਤੀ, ਮਗਰੋਂ ਧੂੰਆਂ ਨਿਕਲਿਆ, ਉਹ ਵੀ ਚੀਜ਼ਾਂ ਨੂੰ ਸੜਨ ਤੋਂ ਬਾਅਦ ਜਿਹੜੀ ਚੀਜ਼ ਨਿਕਲਦੀ, that is P M, particulate matter. ਉਹਦੇ ਸਾਈਜ਼ ਤੇ ਦੋ ਪੁਆਇੰਟ ਪੰਜ ਤੋਂ ਦਸ ਹੋ ਗਿਆ। I hope ਸਮਝ ਗਏ ਹੋਵੋਗੇ। ਹੁਣ ਇਹ ਕਿੰਨਾ ਕੁ ਸਾਈਜ਼ ਹੁੰਦਾ ਦੋ ਪੁਆਇੰਟ ਪੰਜ? ਸਰ ਕੰਪੈਰੀਜ਼ਨ ਕਰਕੇ ਦੱਸ ਸਕਦੇ ਹੋ? ਦੇਖੋ, ਜਿਵੇਂ ਸਾਡਾ ਵਾਲ ਆ ਨੱਕ ਦਾ।
ਸਾਡੇ ਨੱਕ ਦੇ ਵਾਲ ਕਿੰਨਾ ਕੁ ਬਰੀਕ ਹੁੰਦਾ ਦੇਖ ਲਓ। ਉਹ ਜਿਹੜਾ ਵਾਲ ਹੁੰਦਾ ਨੱਕ ਦਾ ਜਾਂ ਸਿਰ ਦੇ ਵਾਲ ਦੀ ਗੱਲ ਕਰ ਲਈ, ਉਹਦਾ ਸਾਈਜ਼ ਹੁੰਦਾ ਆ ਪੰਜਾਹ ਤੋਂ ਸੱਤਰ ਯੂਨਿਟ, ਠੀਕ ਹੈ, ਪੰਜਾਹ ਤੋਂ ਸੱਤਰ ਯੂਨਿਟ। ਹੁਣ ਜਿਹੜਾ ਦੋ ਪੁਆਇੰਟ ਪੰਜ ਉਹਦਾ ਸਾਈਜ਼ ਇੰਨਾ ਛੋਟਾ ਹੁੰਦਾ ਆ ਵੀ ਤੀਹ ਦੋ ਪੁਆਇੰਟ ਪੰਜ ਪੀ ਐਮ ਜੋੜ ਦੋ ਤਾਂ ਜਾ ਕੇ ਇੱਕ ਨੱਕ ਦੇ ਵਾਲ ਦੀ ਗੋਲਾਈ ਬਣਦੀ ਆ, ਤੀਹ ਤੀਹ ਜੋੜ ਦੋ। ਤੇ ਜੇ ਪੀ ਐਮ ਦੋ ਪੁਆਇੰਟ ਦਸ ਦੀ ਗੱਲ ਕਰ ਲਈਏ ਤਾਂ ਲਗਭਗ ਤੁਸੀਂ ਜਿਹੜਾ ਹੈਗਾ ਉਹਨਾਂ ਨੂੰ ਅੱਠ ਤੋਂ ਦਸ ਜੋੜੋਗੇ ਛੋਟੇ ਛੋਟੇ ਪੀ ਐਮ ਦਸ, ਤਾਂ ਜਾ ਕੇ ਇੱਕ ਨੱਕ ਦੇ ਵਾਲ ਦੀ ਮੋਟਾਈ ਜਾਂ ਕਹ ਲਓ ਸਾਡੇ ਸਿਰ ਦੇ ਵਾਲ ਦੀ ਮੋਟਾਈ ਜਿੰਨਾ ਉਹ ਬਣਦਾ ਆ। ਇੰਨੇ ਬਰੀਕ ਇਹ ਕਣ ਹੁੰਦੇ ਆ। ਹੁਣ ਇੰਨੇ ਬਰੀਕ ਕਣ ਜਦੋਂ ਸਾਡੀ ਬਾਡੀ ਦੇ ਅੰਦਰ ਜਾਂਦੇ ਆ ਤੇ ਸਾਨੂੰ ਨੁਕਸਾਨ ਕਰਦੇ ਆ। ਇਸ ਤਰੀਕੇ ਦੇ ਕਣ ਹੁੰਦੇ ਨੇ, ਠੀਕ ਹੈ। ਸੋ ਇਹ ਪੋਲਿਊਸ਼ਨ ਆ, ਮਤਲਬ ਪੋਲਿਊਸ਼ਨ ਸਮਝਣਾ ਈਜ਼ੀ ਹੋ ਗਿਆ। ਹੁਣ ਸਰ ਇਹ ਕਿੰਨਾ ਕੁ ਹੋਣਾ ਚਾਹੀਦਾ ਹਵਾ ਦੇ ਵਿੱਚ? ਜੇ ਆਪਾਂ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਗੱਲ ਕਰ ਲਈਏ, ਕਹਿੰਦੇ ਜਿਹੜੇ ਪੀ ਜਿਹੜੇ ਦੋ ਪੁਆਇੰਟ ਪੰਜ ਇਹ ਜ਼ਿਆਦਾ ਖਤਰਨਾਕ ਨੇ, ਇਹ ਜ਼ਿਆਦਾ ਸਾਡੀ ਬਾਡੀ ਦੇ ਅੰਦਰ ਜਾਂਦੇ ਨੇ, ਇਹਨਾਂ ਨੂੰ ਟਰੈਪ ਕਰਨਾ ਬਹੁਤ ਔਖਾ। ਲੋਕੀ ਕਹਿੰਦੇ ਮਾਸਕ ਲਾ ਲਓ, ਲੋਕੀ ਕਹਿੰਦੇ ਜੀ ਰੁਮਾਲ ਬੰਨ੍ਹ ਲਓ, ਇਹ ਤਾਂ ਵੀ ਨਹੀਂ ਰੁਕਦੇ। ਸੋਚੋ ਕਿੰਨੇ ਬਰੀਕ ਆ। ਸਾਡੇ ਇੱਕ ਸਿਰ ਦੇ ਵਾਲ ਨੂੰ ਜੇ ਅਸੀਂ ਤੀਹ ਭਾਗਾਂ ਵਿੱਚ ਤੋੜ ਲਈਏ, ਉਹਦਾ ਜਿਹੜਾ ਇੱਕ ਭਾਗ ਬਣੂਗਾ ਉਹ ਹੈ ਦੋ ਪੁਆਇੰਟ ਪੰਜ, ਠੀਕ ਹੈ, ਮਾਈਕਰੋਗ੍ਰਾਮ ਬਹੁਤ ਛੋਟੇ ਹੋ ਜਾਂਦੇ ਨੇ। ਸੋ ਕਹਿੰਦੇ ਇਹ ਜੇ ਤਾਂ ਇੱਕ ਮੀਟਰ ਹਵਾ ਜਿਹੜੀ ਆਪਾਂ ਦੇਖੀ ਆ ਵੀ ਇੱਕ ਮੀਟਰ ਹਵਾ ਉਧਰ ਨੂੰ, ਇੱਕ ਮੀਟਰ ਉਧਰ ਨੂੰ, ਇੱਕ ਮੀਟਰ ਉਧਰ ਨੂੰ, ਇੱਕ ਮੀਟਰ ਦਾ ਜਿਵੇਂ ਬਾਕਸ ਬਣਾ ਲਵਾਂ, ਤਾਂ ਵਰਲਡ ਹੈਲਥ ਆਰਗੇਨਾਈਜੇਸ਼ਨ ਕਹਿੰਦੀ ਆ ਵੀ ਜੇ ਇਸ ਇੰਨੇ ਏਰੀਏ ਦੇ ਵਿੱਚ ਮੇਰੇ ਕੋਲੇ ਦੋ ਪੁਆਇੰਟ ਪੰਜ ਜਿਹੜੇ ਹੈਗੇ ਉਹ ਪੰਜ ਮਾਈਕਰੋਗ੍ਰਾਮਸ ਨੇ, ਪੰਜ ਮਾਈਕਰੋਗ੍ਰਾਮਸ ਸਾਨੂੰ ਵੇਖਣ ਨੂੰ ਮਿਲਦੇ ਨੇ। ਮਾਈਕਰੋਗ੍ਰਾਮ ਯੂਨਿਟ ਹੁੰਦੀ ਆਪਾਂ ਕਹਿੰਦੇ ਨਾ ਕਿਲੋ ਇੰਨੇ ਗ੍ਰਾਮ ਚੀਜ਼ ਦੇ, ਉਹਦੇ ਵੀ ਗਾਹਾਂ ਮਾਈਕਰੋਗ੍ਰਾਮ। ਸੋ ਜੇ ਤਾਂ ਦੋ ਪੁਆਇੰਟ ਪੰਜ ਜਿਹੜੇ ਹੈਗੇ ਆ ਪੰਜ ਮਾਈਕਰੋਗ੍ਰਾਮ ਨੇ ਇੱਕ ਮੀਟਰ ਦੇ ਘੇਰੇ ਵਿੱਚ, ਇੱਕ ਸਾਲ ਦੀ ਐਵਰੇਜ ਨਿਕਲਦੀ ਆ, ਤਾਂ ਠੀਕ ਆ। ਜੇ ਚੌਵੀ ਘੰਟਿਆਂ ਦੀ ਗੱਲ ਕਰ ਲਈਏ ਤੇ ਪੰਦਰਾਂ ਤੋਂ ਵੱਧ ਨਹੀਂ ਹੋਣੇ ਚਾਹੀਦੇ। ਯੂਨਿਟ ਇਸ ਕਰਕੇ ਸਮਝਣੀ ਜ਼ਰੂਰੀ ਹੈ ਕਿਉਂਕਿ ਸਾਨੂੰ ਪਤਾ ਲੱਗੂਗਾ ਪੋਲਿਊਸ਼ਨ ਦਾ ਲੈਵਲ ਕੀ ਚੀਜ਼ ਤੇ ਚੱਲ ਰਿਹਾ, ਠੀਕ ਹੈ। ਇੱਦੀ ਅਸੀਂ ਗੱਲ ਕਰ ਲਈਏ ਪੀ ਐਮ ਦਸ ਦੀ, ਤਾਂ ਪੀ ਐਮ ਦਸ ਜਿਹੜਾ ਹੈਗਾ ਉਹ ਪੰਦਰਾਂ ਮਾਈਕਰੋਗ੍ਰਾਮ ਮੀਟਰ ਕਿਊਬ ਚੌਵੀ ਸਾਲ ਦੀ ਐਵਰੇਜ ਹੋਣੀ ਚਾਹੀਦੀ ਹੈ ਤੇ ਚੌਵੀ ਘੰਟਿਆਂ ਵਿੱਚ ਪੰਤਾਲੀ ਮਾਈਕਰੋਗ੍ਰਾਮ ਪਰ ਮੀਟਰ ਕਿਊਬ ਤੋਂ ਉੱਤੇ ਨਹੀਂ ਜਾਣਾ ਚਾਹੀਦਾ। ਮੈਂ ਜੇ ਇੰਨਾ ਕੁ ਰਹਿੰਦਾ ਤਾਂ ਠੀਕ ਹੈ, ਇਹਦੇ ਉੱਤੇ ਤਾਂ ਬਹੁਤ ਫਿਰ ਖਤਰਾ ਹੋ ਜਾਂਦਾ। ਹੁਣ ਜਦੋਂ ਅਸੀਂ ਦੇਖ ਲਈਆਂ ਸਾਰੀਆਂ ਚੀਜ਼ਾਂ, ਜੇ ਦੁਨੀਆ ਲੈਵਲ ਤੇ ਦੇਖੀਏ ਤਾਂ ਹਰ ਇੱਕ ਕੰਟਰੀ ਨੇ ਨਾ ਆਪਣੇ ਦੇਸ਼ ਦੇ ਵਿੱਚ ਮੀਟਰ ਬਣਾਏ ਹੋਏ ਨੇ ਵੀ ਅਸੀਂ ਮਿਣ ਸਕੀਏ ਵੀ ਕਿੰਨਾ ਕੁ ਪੋਲਿਊਸ਼ਨ ਹੁੰਦਾ ਆ, ਆਪਾਂ ਦੇਖਣਾ ਵੀ ਨਾ ਕਿੰਨਾ ਪੋਲਿਊਸ਼ਨ ਹੁੰਦਾ। ਸੋ ਉਹਦੇ ਲਈ ਹਰ ਇੱਕ ਕੰਟਰੀ ਨੇ ਆਪਣੇ ਜ਼ੋਨ ਬਣਾਏ ਨੇ। ਜਿਵੇਂ ਆਪਾਂ ਕਹਿੰਦੇ ਆ ਤੁਸੀਂ ਬਾਈਕ ਜਾਂ ਸਕੂਟਰ ਚਲਾਉਂਦੇ ਹੋਵੋਗੇ, ਉੱਥੇ ਹੁੰਦਾ ਆ ਦਸ ਤੋਂ ਵੀਹ ਤੱਕ ਥੋੜ੍ਹੀ ਰੇਸ ਘੱਟ ਹੁੰਦੀ ਆ, ਅੱਸੀ ਤੋਂ ਬਾਅਦ ਫਿਰ ਉਹ ਰੈੱਡ ਆ ਜਾਂਦਾ ਵੀ ਬਾਈ ਖਤਰਾ ਹੋ ਗਿਆ ਇਹਦੇ ਉੱਤੇ, ਯਾਨੀ ਕਿ ਇਹਦੇ ਉੱਤੇ ਨਹੀਂ ਜਾਣਾ। ਸੋ ਸੇਮ ਇੱਦਾਂ ਮੀਟਰ ਨੇ। ਜਿਵੇਂ ਯੂ ਐਸ ਏ ਦੀ ਗੱਲ ਕਰ ਲਓ, ਕਹਿੰਦੇ ਦੋ ਪੁਆਇੰਟ ਪੰਜ ਜੇ ਤਾਂ ਹੈਗੇ ਉਹ ਜ਼ੀਰੋ ਤੋਂ ਬਾਰਾਂ ਤੱਕ ਤਾਂ ਠੀਕ ਹੈ। ਯੂਰਪੀਅਨ ਯੂਨੀਅਨ ਕਹਿੰਦੀ ਨਹੀਂ ਭਾਈ ਜ਼ੀਰੋ ਤੋਂ ਦਸ ਤੱਕ ਠੀਕ ਹੈ। ਨਾਰਵੇ ਕਹਿੰਦੇ ਜ਼ੀਰੋ ਤੋਂ ਪੰਦਰਾਂ ਤੱਕ ਠੀਕ ਹੈ। ਭਾਰਤ ਕਹਿੰਦਾ ਜ਼ੀਰੋ ਤੋਂ ਤੀਹ ਤੱਕ ਠੀਕ ਹੈ। ਦੇਖੋ ਪਹਿਲੀ ਗੱਲ ਤਾਂ ਸਾਡੇ ਪਹਿਲਾਂ ਹੀ ਸਟੈਂਡਰਡ ਇੰਡੀਆ ਦੇ ਕਾਫੀ ਉੱਚੇ ਇਹਨਾਂ ਨਾਲੋਂ, ਯਾਨੀ ਕਿ ਅਸੀਂ ਪਹਿਲਾਂ ਹੀ ਜਿਹੜਾ ਸੇਫ ਜ਼ੋਨ ਉਹ ਵੱਡਾ ਰੱਖਿਆ ਹੋਇਆ। ਸੋ ਇਹ ਮੈਂ ਕੰਪੈਰੀਜ਼ਨ ਕੀਤਾ ਦੁਨੀਆ ਦੇ ਨਾਲ, ਜਿਵੇਂ ਆਪਾਂ ਦੇਖ ਲਈਏ ਮੋਡਰੇਟ। ਸੋ ਜਿਵੇਂ ਜਿਵੇਂ ਕਹਿੰਦੇ ਅਸੀਂ ਢਾਈ ਸੌ ਤੋਂ ਉੱਤੇ ਚੱਲ ਜਾਂਗੇ, ਜਿਹੜਾ ਸਾਡੇ ਕੋਲ ਇੱਕ ਮੀਟਰ ਆਊਗਾ ਰੀਡਿੰਗ ਮੀਟਰ, ਜੋ ਢਾਈ ਸੌ ਤੋਂ ਉੱਤੇ ਜਾਵਾਂਗੇ ਫਿਰ ਤਾਂ ਬਹੁਤ ਖਤਰਾ ਆ।
ਹੁਣ ਇੱਦਾਂ ਹੀ ਮੀਟਰ ਹੁੰਦੇ ਨੇ ਮਿਣਨ ਦੇ ਲਈ, ਪੋਲਿਊਸ਼ਨ ਮਿਣਨ ਦੇ ਲਈ। ਜੇ ਤਾਂ ਉਸ ਮੀਟਰ ਦੇ ਵਿੱਚ ਰੀਡਿੰਗ ਆ ਗਈ ਕਿ ਬਾਈ ਜ਼ੀਰੋ ਤੋਂ ਪੰਜਾਹ, ਇੰਡੀਆ ਉਹਨੂੰ ਵੈਸੇ ਗੁੱਡ ਮੰਨਦਾ, ਲੇਕਿਨ ਆਪਾਂ ਦੇਖ ਕੇ ਹਟਿਆ ਕਿ ਯੂ ਐਸ ਏ ਵਰਗੀਆਂ ਕੰਟਰੀਆਂ ਜਿਹੜੀਆਂ ਹੈਗੀਆਂ ਉਹ ਵੀਹ ਤੇ ਉਹਨੂੰ ਗੁੱਡ ਮੰਨਦੀਆਂ ਨੇ। ਸੋ ਸਾਡੇ ਪਹਿਲਾਂ ਹੀ ਜਿਹੜੇ ਹੈਗੇ ਸਕੇਲ ਉੱਪਰ ਚੱਲਦੇ ਨੇ, ਜਿੱਥੋਂ ਤੱਕ ਡਬਲਿਊ ਐਚ ਓ ਨੇ ਮੈਕਸਿਮਮ ਯੂਨਿਟ ਦੱਸੀ ਆ ਉੱਥੋਂ ਅਸੀਂ ਗੁੱਡ ਮੰਨ ਰਹੇ ਹਾਂ, ਠੀਕ ਹੈ। ਸੋ ਪਹਿਲਾਂ ਹੀ ਸਾਡੇ ਕੋਲ ਜ਼ੀਰੋ ਤੋਂ ਪੰਜਾਹ ਤੱਕ ਜੇ ਇੰਪੈਕਟ ਆ ਰਿਹਾ ਤਾਂ ਮਤਲਬ ਨੰਬਰ ਆ ਰਿਹਾ ਤਾਂ ਗੁੱਡ ਆ ਇਹ, ਠੀਕ ਹੈ, ਕੋਈ ਫਰਕ ਨਹੀਂ ਤੁਹਾਡੀ ਸਿਹਤ ਤੇ ਪਊਗਾ। ਬਟ ਜੇ ਇਕਵੰਜਾ ਤੋਂ ਸੌ ਤੇ ਉਹਦੀ ਰੀਡਿੰਗ ਜਾ ਰਹੀ ਹੈ ਉਸ ਮੀਟਰ ਦੀ, ਤੁਹਾਨੂੰ ਜਿਹੜੇ ਲੋਕੀ ਪਹਿਲਾਂ ਬਿਮਾਰ ਆ ਉਹਨਾਂ ਨੂੰ ਸਾਹ ਲੈਣ 'ਚ ਦਿੱਕਤ ਆਊਗੀ, ਠੀਕ ਹੈ। ਇਹ ਉਦੋਂ ਬਾਅਦ ਕਹਿੰਦੇ ਜੀ ਇਹ ਇੱਕ ਸੌ ਇੱਕ ਤੋਂ ਲੈ ਕੇ ਦੋ ਸੌ ਤੱਕ ਆ, ਤਾਂ ਜਿਹੜੇ ਬਿਮਾਰ ਆ ਜਾਂ ਨਾਰਮਲ ਬੰਦੇ ਉਹਨਾਂ ਨੂੰ ਵੀ ਦਿੱਕਤ ਆ ਸਕਦੀ ਆ। ਤੇ ਜੇ ਦੋ ਸੌ ਤੋਂ ਉੱਤੇ ਜਾ ਰਿਹਾ, ਤਿੰਨ ਸੌ, ਚਾਰ ਸੌ, ਪੰਜ ਸੌ, ਫਿਰ ਤੰਦਰੁਸਤ ਬੰਦੇ ਵੀ ਬਿਮਾਰ ਹੋ ਸਕਦੇ ਨੇ। ਹੁਣ ਸਾਡੇ ਕਿੰਨਾ ਕੁ ਹੁੰਦਾ, ਦੇਖੋ ਇਸ ਤਰੀਕੇ ਦਾ ਮੀਟਰ ਹੁੰਦਾ, ਠੀਕ ਹੈ। ਸੋ ਉਹਦੇ ਵਿੱਚ ਦੱਸਿਆ ਹੁੰਦਾ ਵੀ ਗ੍ਰੀਨ ਕਿਹੜੀ ਆ ਤਾਂ ਉੱਥੇ ਤੱਕ ਠੀਕ ਆ, ਜੇ ਨੰਬਰ ਜ਼ਿਆਦਾ ਸ਼ੋਅ ਕਰਦਾ ਤੇ ਸਾਡੇ ਲਈ ਬਹੁਤ ਖਤਰਾ ਹੁੰਦਾ। ਦੀਵਾਲੀ ਤੋਂ ਅਗਲੇ ਦਿਨ ਜਦੋਂ ਦਿੱਲੀ ਦੇ ਵਿੱਚ ਹਾਲਾਂਕਿ ਬਹੁਤ ਸਾਰੇ ਮੀਟਰ ਬੰਦ ਕੀਤੇ ਗਏ, ਤਾਂ ਵੀ ਜਦੋਂ ਮੈਜ਼ਰ ਕੀਤਾ ਗਿਆ ਤੇ ਕਈ ਏਰੀਏ ਵਿੱਚ ਚਾਰ ਸੌ ਅਠਾਸੀ ਦੀ ਰੀਡਿੰਗ ਆਈ ਆ। ਦੀਵਾਲੀ ਤੋਂ ਪਹਿਲਾਂ ਕਿੰਨੀ ਸੀ? ਇੱਕ ਸੌ ਛਪੰਜਾ। ਦੇਖੋ ਪਹਿਲਾਂ ਵੀ ਬਹੁਤ ਜ਼ਿਆਦਾ ਸੀਗੀ, ਹੋਣੀ ਨਹੀਂ ਸੀ ਚਾਹੀਦੀ ਇੰਨੀ, ਸੌ ਤੋਂ ਉੱਤੇ ਆ। ਸੋ ਪਹਿਲਾਂ ਵੀ ਇੱਕ ਸੌ ਛਪੰਜਾ ਸੀਗੀ, ਯਾਨੀ ਕਿ ਦੀਵਾਲੀ ਦਿੱਲੀ ਦੇ ਲੋਕਾਂ ਦੇ ਲਈ ਇੱਕ ਸੌ ਛਪੰਜਾ ਜਿਹੜਾ ਹੈਗਾ ਉਹ ਮੀਟਰ ਸਕੇਲ ਨਾਰਮਲ ਆ। ਏ ਕਿਊ ਆਈ ਲੈਵਲ ਆਪਾਂ ਇਹਨੂੰ ਕਹਿ ਦਿੰਦੇ ਆ, ਏ ਕਿਊ ਆਈ ਲੈਵਲ ਇੱਕ ਸੌ ਛਪੰਜਾ ਉਹਨਾਂ ਲਈ ਨਾਰਮਲ ਆ, ਤੇ ਬਾਹਰਲੇ ਮੁਲਕਾਂ ਦੇ ਲਈ ਵੈਸੇ ਹੀ ਖਤਰੇ ਦੀ ਘੰਟੀ ਆ। ਤੇ ਦੀਵਾਲੀ ਤੇ ਯਾਨੀ ਕਿ ਖਤਰਾ ਪਹਿਲਾਂ ਵੀ ਇੱਕ ਸੌ ਛਪੰਜਾ ਦੇ ਉੱਤੇ ਵੀ, ਬਟ ਫਿਰ ਵੀ ਅਸੀਂ ਪਟਾਕੇ ਇੰਨੇ ਚਲਾਏ ਕਿ ਉਹ ਪਹੁੰਚ ਕੇ ਚਾਰ ਸੌ ਅਠਾਸੀ ਪੰਜ ਸੌ ਤੱਕ ਪਹੁੰਚ ਗਿਆ। ਤੇ ਬਹੁਤ ਸਾਰੇ ਤਾਂ ਇੱਦਾਂ ਦੇ ਏਰੀਏ ਸੀਗੇ ਵੀ ਰਾਤ ਨੂੰ ਜਦੋਂ ਮੈਜ਼ਰ ਕੀਤਾ ਗਿਆ ਅੱਠ ਸੌ ਤਰਵੰਜਾ A Q I level, ਨੌ ਸੌ ਚੁਰਾਨਵੇਂ A Q I level ਤੱਕ ਪਹੁੰਚ ਚੁੱਕਾ ਸੀ। ਯਾਨੀ ਕਿ ਸੋਚੋ ਕਿੰਨੀ ਉਸ ਸਮੇਂ ਹਵਾ ਦੇ ਵਿੱਚ ਜ਼ਹਿਰ ਹੋਊਗੀ ਤੇ ਉਹ ਜ਼ਹਿਰ ਤੁਹਾਡੇ ਅੰਦਰ ਜਾਊਗੀ, ਕਿੰਨਾ ਨੁਕਸਾਨ ਕਰੂਗੀ। ਤੇ ਇਸ ਵਾਰ ਪਤਾ ਲੱਗਾ ਵੀ ਪਿਛਲੀਆਂ ਤਿੰਨ ਦੀਵਾਲੀਆਂ ਦੇ ਨਾਲੋਂ ਸਭ ਤੋਂ ਜ਼ਿਆਦਾ ਇਹ ਵਾਲੀ ਦੀਵਾਲੀ ਦੇ ਉੱਤੇ ਦਿੱਲੀ ਦੇ ਵਿੱਚ ਪਟਾਕੇ ਚੱਲਿਆ। ਕਿਉਂ? ਕਿਉਂਕਿ ਦਿੱਲੀ ਦੀ ਮੁੱਖ ਮੰਤਰੀ ਨੇ ਖੁੱਲ੍ਹ ਦਿੱਤੀ ਸੀ ਵੀ ਚਲਾਓ ਪਟਾਕੇ, ਕੋਈ ਚੱਕਰ ਨਹੀਂ। ਕਹਿੰਦੀ ਅਸੀਂ ਪੋਲਿਊਸ਼ਨ ਜਿਹੜਾ ਹੈਗਾ ਉਹ ਲੋਕਾਂ ਦੇ ਸਿਰ ਪਾ ਦੇਣਾ ਪੰਜਾਬ ਦਿਆਂ ਦੇ, ਤੁਸੀਂ ਚਲਾਓ ਪਟਾਕੇ। ਸੋ ਇਸ ਕਰਕੇ ਇਹ ਸਾਰੀਆਂ ਰਿਪੋਰਟਾਂ ਨੇ ਅਖਬਾਰਾਂ ਦੀਆਂ। ਹੁਣ ਕਿਉਂ ਇੰਨਾ ਰੌਲਾ ਪਾਉਂਦੇ ਆ, ਜੇ ਪੋਲਿਊਸ਼ਨ ਇੰਨਾ ਹੋ ਗਿਆ ਤਾਂ ਨੁਕਸਾਨ ਕੀ ਹੈ? ਸੋ ਡਾਕਟਰ ਕਹਿੰਦੇ ਆ ਵੀ ਜਿੰਨਾ ਜ਼ਿਆਦਾ ਪੋਲਿਊਸ਼ਨ ਵਧੂਗਾ ਉਨਾ ਜ਼ਿਆਦਾ ਹਾਰਟ ਅਟੈਕ ਵੱਧਦੇ। ਤੁਸੀਂ ਇੱਕ ਗੱਲ ਆਮ ਸੁਣਦੇ ਹੋ ਵੀ ਅੱਜ ਕੱਲ੍ਹ ਅਟੈਕ ਬੜੀ ਛੇਤੀ ਹੁੰਦਾ ਬੰਦਿਆਂ ਨੂੰ, ਉਹਦੇ ਪਿੱਛੇ ਹੋਰ ਤਾਂ ਕਾਰਨ ਹੈਗੇ ਆ, ਉਹਦੇ ਪਿੱਛੇ ਪੋਲਿਊਸ਼ਨ ਬਹੁਤ ਵੱਡਾ ਕਾਰਨ ਹੈ। ਕਿਉਂਕਿ ਕਿੱਥੇ ਤੁਸੀਂ ਇੱਦਾਂ ਦੀ ਹਵਾ 'ਚ, ਇੱਥੇ ਵੀ ਇੱਕ ਸੌ ਛਪੰਜਾ ਏ ਕਿਊ ਆਈ ਲੈਵਲ ਹੈਗਾ ਸਾਡੇ ਕੋਲੇ, ਤੇ ਕਿੱਥੇ ਆ ਦੇਖੋ ਜੀ ਪੰਜ ਛੇ ਸੌ ਏ ਕਿਊ ਆਈ ਲੈਵਲ ਆ, ਇੱਥੇ ਸਾਹ ਲੈਣਾ ਤੁਹਾਡੇ ਅੰਦਰ ਕਿੰਨੇ ਉਹ ਛੋਟੇ ਛੋਟੇ ਕਣ ਜਾਣਗੇ, ਰੁਕਣੇ ਥੋੜ੍ਹੀ ਆ, ਉਹ ਕਣ ਜਾਣਗੇ, ਬਲੱਡ 'ਚ ਜਾਣਗੇ, ਬਲੱਡ ਤੋਂ ਅੱਗੇ ਤੁਹਾਡੇ ਅਲੱਗ-ਅਲੱਗ ਔਰਗਨਸ ਜਿਹੜੇ ਹੈਗੇ ਬੋਡੀ ਦੇ ਸਾਰਿਆਂ ਨੂੰ ਉਹ ਨੁਕਸਾਨ ਕਰ ਦਿੰਦੇ ਨੇ। ਨੁਕਸਾਨ ਕਰਨ ਨਾਲ ਕੀ ਹੁੰਦਾ ਕਿ ਲੋਕੀ ਛੇਤੀ ਮਰ ਜਾਂਦੇ ਨੇ, ਜਿਹੜੀ ਸੱਚਾਈ ਆ। ਜਦੋਂ ਇੰਨਾ ਪ੍ਰਦੂਸ਼ਣ ਆ, ਇੰਨਾ ਪੋਲਿਊਸ਼ਨ ਆ, ਸੋ ਅਸੀਂ ਇੱਕ ਵਾਰ ਦੇਖਦੇ ਵੀ ਐਵਰੇਜ ਏਜ ਕਿੰਨੀ ਹੁੰਦੀ ਆ। ਕਹਿੰਦੇ ਜੇ ਅਸੀਂ ਐਵਰੇਜ ਏਜ ਦੀ ਗੱਲ ਕਰ ਲਈਏ, ਸਾਡਾ ਨੁਕਸਾਨ ਕਿੱਥੇ ਹੋ ਰਿਹਾ, ਸਾਡੀ ਉਮਰ ਨੂੰ ਨੁਕਸਾਨ ਹੋ ਰਿਹਾ। ਦੇਖੋ ਕਿੰਨਾ, ਜਿਹੜਿਆਂ ਮੁਲਕਾਂ ਦੇ ਵਿੱਚ ਸਾਫ਼ ਹਵਾ ਆ ਉੱਥੇ ਕਿੰਨਾ ਲੋਕੀ ਜ਼ਿਆਦਾ ਜੀਂਦੇ ਨੇ। ਜੇ ਅਸੀਂ ਜਾਪਾਨ ਦੀ ਗੱਲ ਕਰ ਲਈਏ, ਉੱਥੇ ਐਵਰੇਜ ਏਜ ਚੁਰਾਸੀ ਸਾਲ ਆ, ਵੀ ਇੱਕ ਬੰਦਾ ਹੋ ਸਕਦਾ ਕਿ ਚੁਰਾਸੀ ਤੋਂ ਉੱਤੇ ਵੀ ਜਿਉਣ, ਬਹੁਤ ਘੱਟ ਚੁਰਾਸੀ ਤੋਂ ਥੱਲੇ ਮਰਦੇ ਆ।
ਯੂ ਐਸ ਏ ਦੀ ਗੱਲ ਕਰ ਲਈਏ, ਉੱਥੇ ਲਗਭਗ ਅਠੱਤਰ ਤੋਂ ਅੱਸੀ ਸਾਲ ਹੈਗੀ ਤੇ ਇੰਡੀਆ ਦੇ ਵਿੱਚ ਬਹੱਤਰ ਸਾਲ ਆ ਐਵਰੇਜ ਏਜ। ਅਸੀਂ ਪਹਿਲਾਂ ਹੀ ਜਾਪਾਨ ਵਰਗੀਆਂ ਕੰਟਰੀਆਂ ਨਾਲੋਂ ਬਾਰਾਂ ਸਾਲ ਘੱਟ ਜੀਂਦੇ ਹਾਂ। ਇਹ ਉਦੋਂ ਦੀ ਗੱਲ ਹੈ ਜਦੋਂ ਨਾਰਮਲ ਪੋਲਿਊਸ਼ਨ ਆ, ਬਟ ਜਦੋਂ ਵੱਧ ਜਾਂਦਾ ਆ, ਆਪਾਂ ਦਿੱਲੀ ਵਰਗੇ ਗੱਲ ਕਰਦੇ ਸ਼ਹਿਰਾਂ ਦੇ ਵਿੱਚ ਜਦੋਂ ਵੱਧ ਜਾਂਦਾ ਆ, ਸੋ ਬਾਕੀ ਕੰਟਰੀਆਂ ਵੀ ਹੈਗੀਆਂ ਦੇਖੋ, ਸੋ ਮਤਲਬ ਕਿੰਨੀ ਜ਼ਿਆਦਾ ਐਕਸਪੈਕਟੈਂਸੀ ਰੇਟ ਹੈਗੀ ਔਰ ਆਪਣੀ ਏਜ ਹੈਗੀ ਆ ਬਾਕੀ ਕੰਟਰੀਜ਼ ਦੇ ਵਿੱਚ। ਯੂਰਪ ਦੇ ਵਿੱਚ ਬਹੁਤ ਵਧੀਆ ਲੋਕੀ ਜਿਉ ਰਹੇ ਨੇ। ਕਹਿੰਦੇ ਜਦੋਂ ਪੋਲਿਊਸ਼ਨ ਵੱਧ ਜਾਂਦਾ, ਹੁਣ ਦਿੱਲੀ ਵਿੱਚ ਜ਼ਿਆਦਾ ਪੋਲਿਊਸ਼ਨ ਆ, ਤੁਹਾਨੂੰ ਪਤਾ ਜਿਵੇਂ ਇਹ ਐਵਰੇਜ ਮੈਂ ਕੱਢੀ ਆ ਪੂਰੇ ਇੰਡੀਆ ਦੀ, ਬਹੱਤਰ ਸਾਲ ਐਵਰੇਜ ਏਜ ਬੰਦਿਆਂ ਦੀ ਹੈਗੀ ਆ, ਦਿੱਲੀ ਦੇ ਲੋਕਾਂ ਦੀ ਬਾਹਠ ਸਾਲ ਐਵਰੇਜ ਏਜ, ਦਸ ਸਾਲ ਪਹਿਲਾਂ ਹੀ ਘੱਟ ਆ ਦਿੱਲੀ ਦੇ ਲੋਕਾਂ ਦੀ। ਜਿਹੜਾ ਬੰਦਾ ਦਿੱਲੀ ਦੇ ਵਿੱਚ ਜਨਮ ਲੈਂਦਾ, ਉੱਥੇ ਪਲਦਾ, ਉੱਥੇ ਰਹਿੰਦਾ ਆ, ਉਹਦੇ ਚਾਂਸ ਬਾਹਠ ਸਾਲ ਜੀਣ ਦੇ ਆ। ਤੇ ਜੇ ਕੋਈ ਬੰਦਾ ਕਿਸੇ ਦੂਜੀ ਸਟੇਟ ਦੇ ਵਿੱਚ ਜਿਉਂਦਾ ਆ, ਉੱਥੇ ਜਨਮ ਲੈਂਦਾ, ਤਾਂ ਉਹਦੇ ਜਿਹੜੀ ਉਮੀਦ ਹੈਗੀ ਕਿ ਉਹ ਬਹੱਤਰ ਤੋਂ ਤਿਹੱਤਰ ਸਾਲ ਜੀਊਗਾ। ਪਹਿਲਾਂ ਅਸੀਂ ਚੁਰਾਸੀ ਤੋਂ ਬਹੱਤਰ ਤੇ ਆ ਤੇ ਦਿੱਲੀ ਵਾਲੇ ਬਹੱਤਰ ਤੋਂ ਬਾਹਠ ਤੇ ਫਿਰ ਰਹੇ ਨੇ, ਤਾਂ ਕਰਕੇ ਬਾਈ ਚੀਕਾਂ ਮਾਰਦੇ ਆ, ਠੀਕ ਹੈ। ਸੋ ਇੰਨੀਆਂ ਚੀਜ਼ਾਂ ਸਾਨੂੰ ਵੇਖਣ ਨੂੰ ਮਿਲੀਆਂ, ਦੇਖੋ ਵੀ ਕਿੰਨੀ ਜ਼ਿਆਦਾ ਹੈਗੀ। ਬਾਕੀ ਵੇਖ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਪੋਲਿਊਸ਼ਨ ਕਰਕੇ ਲਗਭਗ ਛੇ ਸਾਲ ਦਾ ਨੁਕਸਾਨ ਹੋ ਰਿਹਾ, ਯਾਨੀ ਕਿ ਐਵਰੇਜ ਏਜ ਕਿੰਨੀ ਆ? ਬਹੱਤਰ ਸਾਲ, ਉਹਦੇ ਵਿੱਚੋਂ ਛੇ ਕੱਢ ਦਿਓ, ਛਿਆਹਠ ਸਾਲ ਸਾਡੀ ਐਵਰੇਜ ਨਿਕਲ ਰਹੀ ਹੈ ਪੰਜਾਬ ਦੇ ਲੋਕਾਂ ਦੀ, ਬਾਹਠ ਸਾਲ ਐਵਰੇਜ ਏਜ ਨਿਕਲ ਰਹੀ ਹੈ ਦਿੱਲੀ ਦੇ ਲੋਕਾਂ ਦੀ, ਯਾਨੀ ਕਿ ਸਾਡੇ ਲਈ ਵੀ ਨੁਕਸਾਨ ਆ, ਸਾਡੇ ਲਈ ਵੀ ਖਤਰਾ। ਹੁਣ ਜੇ ਅਸੀਂ ਦੇਖੀਏ ਅਰੁਣਾਚਲ, ਲਦਾਖ, ਹੁਣ ਇੱਥੇ ਬਹੁਤ ਸਾਫ਼, ਕੇਰਲਾ ਦੇਖ ਲਓ, ਸਿਰਫ ਪੋਲਿਊਸ਼ਨ ਕਰਕੇ ਇੱਕ ਪਰਸੈਂਟ ਜਾਂ ਇੱਕ ਸਾਲ ਦਾ ਲੋਸ ਹੋ ਰਿਹਾ ਉਹਨਾਂ ਦੀ ਲਾਈਫ ਦਾ ਪੋਲਿਊਸ਼ਨ ਕਰਕੇ। ਯਾਨੀ ਕਿ ਪ੍ਰਦੂਸ਼ਣ ਦਾ, ਪੋਲਿਊਸ਼ਨ ਦਾ ਇਫੈਕਟ ਪੈਂਦਾ ਸਾਡੀ ਸਿਹਤ ਤੇ। ਜੇ ਅਸੀਂ ਲਗਾਤਾਰ ਜ਼ਿਆਦਾ ਲੰਬਾ ਸਮਾਂ ਮਾੜੀ ਹਵਾ ਅੰਦਰ ਲਵਾਂਗੇ, ਨੁਕਸਾਨ ਹੁੰਦਾ ਆ। ਦੇਖੋ ਦਿੱਲੀ ਦੇ ਲੋਕਾਂ ਨੂੰ ਅੱਠ ਤੋਂ ਦਸ ਸਾਲ ਦਾ ਨੁਕਸਾਨ ਹੋ ਰਿਹਾ ਡਿਊ ਟੂ ਪੋਲਿਊਸ਼ਨ, ਤਾਂ ਕਈ ਵਾਰੀ ਬਾਈ ਉਹ ਬਹੁਤ ਚੀਕਾਂ ਮਾਰਦੇ ਨੇ। ਹੁਣ ਇਹ ਪੋਲਿਊਸ਼ਨ ਦਾ ਕਾਰਨ ਜੇ ਆਪਾਂ ਦੇਖੀਏ ਤਾਂ ਕੀ ਆ? ਜਿਹੜੀ ਆਪਣਾ ਪਹਿਲਾ ਸਵਾਲ ਸੀਗਾ ਕਿ ਇਹ ਪੋਲਿਊਸ਼ਨ ਪਰਾਲੀ ਨੂੰ ਅੱਗ ਲਾਉਣ ਕਰਕੇ ਆ ਰਿਹਾ ਕਿ ਜਾਂ ਫਿਰ ਫਾਇਰ ਕ੍ਰੈਕਰ ਕਰਕੇ ਆ ਰਿਹਾ? ਸੋ ਜੇ ਅਸੀਂ ਦੇਖੀਏ ਤਾਂ Stubble Burning ਤੋਂ ਕਹਿੰਦੇ ਜਿਹੜੀ ਹਰੇਕ ਸਾਲ ਸੀਜ਼ਨ ਹੁੰਦਾ ਆ, ਉਹੀ ਸੀਜ਼ਨ ਚੱਲ ਰਿਹਾ ਆ। ਸੋ ਦਿੱਲੀ ਦੇ ਵਿੱਚ ਜਿਹੜਾ ਦੋ ਪੁਆਇੰਟ ਪੰਜ ਆ, ਉਹਦੇ ਵਿੱਚ ਲਗਭਗ ਪੰਜਾਬ ਤੇ ਪੂਰੇ ਨਾਰਥ ਇੰਡੀਆ ਜਿਹੜਾ ਹੈਗਾ, ਉਹਦੇ ਵਿੱਚ ਇਕੱਲਾ ਪੰਜਾਬ ਨਹੀਂ ਹੈਗਾ, ਪੂਰਾ ਨਾਰਥ ਇੰਡੀਆ, ਹਰਿਆਣਾ, ਪੰਜਾਬ, ਯੂਪੀ ਜਿਹੜਾ ਹੈਗਾ ਆ, ਉੱਥੋਂ ਦੀ ਜੋ ਧੂੰਆਂ ਹੁੰਦਾ ਉਹ ਦਸ ਪਰਸੈਂਟ ਤੋਂ ਲੈ ਕੇ ਲਗਭਗ ਉਹ ਪੈਂਤੀ ਪਰਸੈਂਟ ਤੱਕ ਮਾਰ ਕਰਦਾ। ਯਾਨੀ ਕਿ ਜਿੰਨਾ ਪੋਲਿਊਸ਼ਨ ਉੱਥੇ ਹੋਣਾ ਦਿੱਲੀ ਵਿੱਚ, ਉਹਦੇ ਵਿੱਚੋਂ ਪਰਾਲੀ ਦਾ ਜਿਹੜਾ ਕੰਟਰੀਬਿਊਸ਼ਨ ਆ ਉਹ ਦਸ ਪਰਸੈਂਟ ਤੋਂ ਪੈਂਤੀ ਪਰਸੈਂਟ ਤੱਕ ਹੁੰਦਾ ਆ, ਅਕੋਰਡਿੰਗ ਟੂ ਕਈ ਵਾਰ ਜ਼ਿਆਦਾ ਲੱਗ ਗਈ ਅੱਗ, ਜਿੱਦਣ ਘੱਟ ਲੱਗ ਗਈ, ਉਹ ਵੇਰੀ ਕਰਦਾ। ਤੇ ਜੇ ਪਟਾਕਿਆਂ ਦੀ ਗੱਲ ਕਰ ਲਈਏ ਤੇ ਹਾਲਾਂਕਿ ਪਟਾਕੇ ਜ਼ਿਆਦਾ ਦਿਨ ਨਹੀਂ ਚੱਲਦੇ, ਇੱਕ ਦੋ ਦਿਨ ਚੱਲਦੇ ਨੇ, ਤੇ ਬਾਈ ਇਹਦਾ ਕੰਟਰੀਬਿਊਸ਼ਨ ਕਿੰਨਾ ਹੁੰਦਾ ਤੁਸੀਂ ਦੇਖੋਗੇ ਸਾਡੇ ਕੋਲ ਜਿਹੜਾ ਹੈਗਾ ਉਹ ਹਾਲਾਂਕਿ ਦੋ ਤਿੰਨ ਦਿਨ ਹੀ ਹੁੰਦਾ ਆ, ਅੱਠ ਸੌ ਪਝੱਤਰ ਪਰਸੈਂਟ। ਕਿੱਥੇ ਦਸ ਪਰਸੈਂਟ, ਪੈਂਤੀ ਪਰਸੈਂਟ, ਲੇਕਿਨ ਉਹ ਲੰਬੇ ਸਮੇਂ ਲਈ, ਦੋ ਮਹੀਨਿਆਂ ਲਈ, ਤਿੰਨ ਮਹੀਨਿਆਂ ਲਈ, ਬਟ ਪਟਾਕਿਆਂ ਦਾ ਦੋ ਤਿੰਨ ਦਿਨ ਹੁੰਦਾ, ਸੱਤ ਸੌ ਪਝੱਤਰ ਪਰਸੈਂਟ ਗਰੋਥ ਹੁੰਦੀ ਪੋਲਿਊਸ਼ਨ ਦੇ ਵਿੱਚ।
ਯਾਨੀ ਕਿ ਪਟਾਕੇ ਵੀ ਬਹੁਤ ਖਤਰਨਾਕ ਨੇ। ਇੱਕ ਹੋਰ ਦੂਜੀ ਗੱਲ ਵੱਡੀ, ਜਿਹੜਾ ਪੋਲਿਊਸ਼ਨ ਹੁੰਦਾ ਪਰਾਲੀ ਤੋਂ ਉਹ ਕਿੱਦਾਂ ਹੁੰਦਾ? ਗ੍ਰੀਨ ਹਾਊਸ ਗੈਸਸ ਵਾਲਾ। ਲੇਕਿਨ ਜਿਹੜਾ ਪਟਾਕਿਆਂ ਤੋਂ ਪੋਲਿਊਸ਼ਨ ਹੁੰਦਾ, that is very dangerous. ਉਹ ਕੈਮੀਕਲਸ ਹੁੰਦੇ ਨੇ ਬਹੁਤ ਬੁਰੇ, ਜਿਨ੍ਹਾਂ ਦੀ ਸਾਡੀ ਸਿਹਤ ਦੇ ਉੱਤੇ ਬਹੁਤ ਬੁਰਾ ਅਸਰ ਪੈਂਦਾ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ, ਅੱਜ ਅਸੀਂ ਨਿੱਕੇ ਹੁੰਦੇ ਸੱਪ ਨਹੀਂ ਸੀ ਚਲਾਉਂਦੇ ਹੁੰਦੇ? ਕਹਿੰਦੇ ਇੱਕ ਸੱਪ ਜਿਹੜਾ ਹੈਗਾ ਆ ਤਿੰਨ ਮਿੰਟਾਂ ਦੇ ਵਿੱਚ ਕਿੰਨਾ ਦੋ ਪੁਆਇੰਟ ਪੰਜ ਕੱਢਦਾ ਆ? ਚੌਂਹਠ ਹਜ਼ਾਰ ਦੇ ਲਗਭਗ। ਸੋਚੋ, ਅਸੀਂ ਅੱਗੇ ਪੰਜ ਛੇ ਪੜ੍ਹਦੇ ਆਏ ਆ ਵੀ ਕਿੰਨਾ ਸਾਨੂੰ ਸਾਫ਼ ਚਾਹੀਦਾ, ਪੰਜ ਚਾਹੀਦਾ, ਇਹ ਇਹ ਯੂਨਿਟ ਪੰਜ ਚਾਹੀਦੀ ਆ, ਤੇ ਤਿੰਨ ਮਿੰਟਾਂ ਦੇ ਵਿੱਚ ਇੱਕ ਇਹ ਸੱਪ ਜਿਹਾ ਚੌਂਹਠ ਹਜ਼ਾਰ ਦੋ ਪੁਆਇੰਟ ਪੰਜ ਛੱਡਦਾ ਇਹ। ਇੱਦੀ ਜੇ ਸੌ ਲੜੇ ਪਟਾਕੇ ਨੂੰ ਆਪਾਂ ਚਲਾ ਲਈਏ ਤਾਂ ਕਹਿੰਦੇ ਜੇ ਛੇ ਮਿੰਟਾਂ ਵਿੱਚ ਲਗਭਗ ਚਾਲੀ ਹਜ਼ਾਰ ਪੋਲਿਊਸ਼ਨ ਕਰਦੇ ਇਹ ਯੂਨਿਟ। ਤੁਸੀਂ ਸਮਝ ਗਏ ਹੋਵੋਗੇ ਸਟਾਰਟਿੰਗ ਵਿੱਚ, ਯਾਨੀ ਕਿੰਨਾ ਜ਼ਿਆਦਾ ਪੋਲਿਊਸ਼ਨ ਹੁੰਦਾ ਹੈ ਪਟਾਕਿਆਂ ਦੁਆਰਾ ਵੀ, ਜਿਹਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ। ਹੁਣ ਕਿੰਨਾ ਕੁ ਖਤਰਾ ਹੈ ਤੋਂ ਆਪਾਂ ਡੇਂਜਰਸ ਦੀ ਗੱਲ ਕਰ ਲਈਏ। Stubble Burning ਤੋਂ ਕੀ ਪੈਦਾ ਹੁੰਦਾ? ਬਲੈਕ ਕਾਰਬਨ, ਠੀਕ ਹੈ, ਕਾਰਬਨ ਡਾਈਆਕਸਾਈਡ ਗੈਸ ਹੋ ਗਿਆ, ਮੀਥੇਨ ਹੋ ਗਿਆ, ਹੋਰ ਬਹੁਤ ਸਾਰੇ ਹੋ ਗਏ, ਆਰਗੈਨਿਕ ਕੰਪਾਊਂਡ ਹੋ ਗਏ। ਯਾਨੀ ਕਿ ਇੱਥੋਂ ਉਹ ਵਾਲੇ ਪੋਲਿਊਸ਼ਨ ਪੈਦਾ ਹੁੰਦੇ ਨੇ ਜਿਹੜੇ ਸਾਨੂੰ ਨਾਰਮਲ ਪੋਲਿਊਸ਼ਨ ਇੰਡਸਟਰੀ ਵਿੱਚੋਂ ਵੇਖਣ ਨੂੰ ਮਿਲਦੇ ਨੇ ਜਾਂ ਗੱਡੀਆਂ ਦੇ ਵਿੱਚੋਂ ਵੇਖਣ ਨੂੰ ਮਿਲਦੇ ਨੇ। ਬਟ ਜੇ ਪਟਾਕਿਆਂ ਦੀ ਗੱਲ ਕਰ ਲਈਏ ਤਾਂ ਇਹਦੇ ਵਿੱਚੋਂ ਬਾਈ ਕੈਮੀਕਲਸ ਨਿਕਲਦੇ ਨੇ ਬੜੇ ਵੱਡੇ ਵੱਡੇ, ਬਹੁਤ ਬੁਰੇ, ਲੈਡ ਹੋ ਗਿਆ, ਕਾਪਰ ਹੋ ਗਿਆ, ਇਹ ਸਿੱਧਾ ਜਾ ਕੇ ਦਿਲ ਨੂੰ ਅਟੈਕ ਕਰਦੇ ਨੇ। ਜਿਹੜੇ ਸਾਡੇ ਕੋਲੇ Stubble Burning ਆ, ਯਾਨੀ ਕਿ ਜਿਹੜਾ ਇੱਥੋਂ ਨੁਕਸਾਨ ਹੁੰਦਾ, ਹੌਲੀ ਹੌਲੀ ਇੰਪੈਕਟ ਕਰਦਾ ਉਹ, ਲਗਾਤਾਰ ਜ਼ਿਆਦਾ ਸਮਾਂ ਜਿਹਦੇ ਵਿੱਚ ਸਾਹ ਲੈਣ ਨੂੰ ਤਾਂ ਨੁਕਸਾਨ ਹੁੰਦਾ। ਲੇਕਿਨ ਜਿਹੜਾ ਪਟਾਕਿਆਂ ਤੋਂ ਪੋਲਿਊਸ਼ਨ ਨਿਕਲਦਾ, ਉਹ ਸਡਨਲੀ ਬਹੁਤ ਛੇਤੀ ਅਟੈਕ ਕਰਦਾ ਤੁਹਾਡੇ ਉੱਤੇ, ਬਹੁਤ ਜ਼ਿਆਦਾ ਹਮਲਾ ਕਰਦਾ ਤੁਹਾਡੇ ਬਲੱਡ ਦੇ ਵਿੱਚ, ਤੁਹਾਨੂੰ ਜ਼ਿਆਦਾ ਲੰਬੇ ਸਮੇਂ ਲਈ ਬਿਮਾਰੀਆਂ ਲੱਗਣ ਦਾ ਖਤਰਾ ਹੋ ਜਾਂਦਾ ਹੈ। ਇਹਦੇ ਨਾਲ ਨਾਲ ਹੁਣ ਜੇ Stubble Burning ਦੀ ਗੱਲ ਕਰੀਏ ਤਾਂ ਖਤਰਾ ਹੈ, ਸਾਨੂੰ ਪਤਾ Stubble Burning ਵੀ ਨੁਕਸਾਨ ਕਰਦੀ ਹੈ ਤੇ ਕਾਫੀ ਜ਼ਿਆਦਾ ਕੰਟਰੀਬਿਊਸ਼ਨ ਕਰਦੀ ਹੈ ਦਿੱਲੀ ਦੇ ਪੋਲਿਊਸ਼ਨ ਦੇ ਵਿੱਚ। ਪਿਛਲੇ ਦੋ ਤਿੰਨ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਕਾਫੀ ਜੰਗੀ ਪੱਧਰ ਦੇ ਉੱਤੇ ਪੰਜਾਬ, ਹਰਿਆਣਾ ਦੇ ਵਿੱਚ ਰੋਕਿਆ ਜਾ ਰਿਹਾ Stubble Burning ਨੂੰ, ਯਾਨੀ ਕਿ ਪਰਾਲੀ ਨੂੰ ਅੱਗ ਲਾਉਣ ਤੋਂ, ਤੇ ਸਫਲ ਵੀ ਹੋਏ ਆ। ਰਿਪੋਰਟਾਂ ਕਹਿੰਦੀਆਂ ਨੇ, ਆ ਦੋ ਦਿਨ ਪੁਰਾਣੀ ਰਿਪੋਰਟ ਆ, ਕਿ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਹਜ਼ਾਰ ਤੇਈ ਦੇ ਨਾਲੋਂ ਸੱਤਰ ਪਰਸੈਂਟ ਘੱਟ Stubble Burning ਹੋਈ ਆ। ਹਜੇ ਦੋ ਹਜ਼ਾਰ ਪੱਚੀ, ਹਜੇ ਤਾਂ ਚਲੋ ਪਤਾ ਲੱਗੂਗਾ। ਸੋ ਇਹ ਸਾਰੀਆਂ ਰਿਪੋਰਟਾਂ ਕਹਿੰਦੀਆਂ ਨੇ ਪਚਾਨਵੇਂ ਪਰਸੈਂਟ ਹਰਿਆਣਾ ਵਿੱਚ ਘਟਿਆ ਆ, ਪੰਜਾਬ ਦੇ ਵਿੱਚ ਪਚਾਸੀ ਪਰਸੈਂਟ ਸਾਨੂੰ ਘੱਟ ਦੇਖਣ ਨੂੰ ਮਿਲਿਆ ਦੋ ਹਜ਼ਾਰ ਇੱਕੀ ਦੇ ਮੁਕਾਬਲੇ, ਯਾਨੀ ਕਿ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲੱਗਣੀ ਘਟ ਗਈ ਆ। ਪਰ ਜੇ ਇੰਨਾ ਹੀ ਸੀਰੀਅਸ ਹੋਵੇ ਦਿੱਲੀ ਦੇ ਲੋਕ, ਜਾਂ ਕਹਿ ਲਓ ਜਿਹੜੇ ਲੋਕ ਪੋਲਿਊਸ਼ਨ ਤੋਂ ਜ਼ਿਆਦਾ ਪ੍ਰਭਾਵਿਤ ਨੇ, ਤਾਂ ਫਿਰ ਉਹਨਾਂ ਨੂੰ ਚਾਹੀਦਾ ਨਾ ਵੀ ਹਰੇਕ ਜਗ੍ਹਾ ਉੱਤੇ ਕੰਮ ਕੀਤਾ ਜਾਵੇ। ਸੋ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਕਿਸਾਨਾਂ ਨੇ ਆਪਣੇ ਲੈਵਲ ਦੇ ਉੱਤੇ ਬਹੁਤ ਵਧੀਆ ਕੰਮ ਕੀਤਾ, ਘਟਾ ਲਿਆ ਪਰਾਲੀ ਨੂੰ। ਆਪਾਂ ਹੁਣ ਦੇਖਦੇ ਹਾਂ ਨਾਰਮਲੀ ਮਜਬੂਰੀ ਆ ਉਹਨਾਂ ਦੀ ਅੱਗ ਲਾਉਣਾ, ਲੇਕਿਨ ਉਹ ਫਿਰ ਵੀ ਟਰਾਈ ਕਰਦੇ ਆ ਵੀ ਜਿਹੜੇ ਵੱਡੇ ਕਿਸਾਨ ਨੇ ਉਹ ਪਰਾਲੀ ਨੂੰ ਹੁਣ ਅੱਗ ਨਹੀਂ ਲਾਉਂਦੇ। ਜਿਹੜੇ ਲਾਉਂਦੇ ਵੀ ਆ ਤਾਂ ਉੱਪਰ ਉੱਪਰ ਲਾਉਂਦੇ ਆ, ਥੱਲੇ ਵਾਲੇ ਨੂੰ ਉਹ ਜਿਹੜਾ ਹੁੰਦਾ ਉਹ ਖੜੇ ਡੰਡੇ ਹੁੰਦੇ, ਉਹਨਾਂ ਨੂੰ ਉਹ ਖੇਤ ਦੇ ਵਿੱਚ ਵਾਹ ਦਿੰਦੇ ਨੇ। ਘਟੀ ਆ ਬਹੁਤ, ਆਪਾਂ ਇਹ ਨਹੀਂ ਕਹਿੰਦੇ ਵੀ ਖਤਮ ਹੋ ਗਿਆ, ਲੇਕਿਨ ਬਹੁਤ ਫਰਕ ਪਿਆ ਆ।
ਫਰਕ ਪੈ ਰਿਹਾ, ਘਟ ਰਿਹਾ। ਕਿਉਂ? ਕਿਉਂਕਿ ਇਹਦਾ ਨੁਕਸਾਨ ਹੁੰਦਾ, ਕੱਲਾ ਦਿੱਲੀ ਨੂੰ ਨਹੀਂ, ਇਹਦਾ ਪਹਿਲਾ ਨੁਕਸਾਨ ਪੰਜਾਬ ਨੂੰ ਆ। ਪੰਜਾਬ ਦੇ ਲੋਕ ਆਪਦੀ ਪੰਜ ਤੋਂ ਛੇ ਸਾਲ ਉਮਰ ਘਟਾ ਰਹੇ ਨੇ ਪੋਲਿਊਸ਼ਨ ਦੇ ਕਰਕੇ, ਹਾਲਾਂਕਿ ਦਿੱਲੀ ਤੇ ਜ਼ਿਆਦਾ ਇੰਪੈਕਟ ਪੈਂਦਾ। ਬਟ ਤੁਸੀਂ ਹੈਰਾਨ ਹੋ ਜਾਓਗੇ ਇੱਕ ਗੱਲ ਦੇਖ ਕੇ ਵੀ ਪਟਾਕਿਆਂ ਦਾ ਕਿੰਨਾ ਨੁਕਸਾਨ ਆ, ਅਸੀਂ ਦੇਖ ਕੇ ਹਟੇ ਆ, ਬਟ ਉਹਨੂੰ ਕੋਈ ਕੰਸੀਡਰ ਨਹੀਂ ਕਰ ਰਿਹਾ। ਜਿੱਥੇ ਇੱਕ ਪਾਸੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਪਰਾਲੀ ਨੂੰ ਅੱਗ ਲੱਗਣ ਦੇ ਕੇਸ ਘਟੇ ਆ, ਉੱਥੇ ਪਟਾਕੇ ਵਧੇ ਆ। ਦੋ ਹਜ਼ਾਰ ਚੌਵੀ ਦੇ ਵਿੱਚ ਛੇ ਹਜ਼ਾਰ ਕਰੋੜ ਦੇ ਪਟਾਕੇ ਚੱਲੇ ਪੂਰੇ ਦੇਸ਼ ਦੇ ਵਿੱਚ, ਤੇ ਦੋ ਹਜ਼ਾਰ ਪੱਚੀ ਦੇ ਵਿੱਚ ਸੱਤ ਹਜ਼ਾਰ ਕਰੋੜ ਦੇ ਪਟਾਕੇ ਚੱਲੇ ਪੂਰੇ ਦੇਸ਼ ਦੇ ਵਿੱਚ। ਦਿੱਲੀ ਦੀ ਗੱਲ ਕਰ ਲਈਏ, ਲਗਭਗ ਪੰਜ ਸੌ ਤੋਂ ਸੱਤ ਸੌ ਕਰੋੜ ਦੇ ਪਟਾਕੇ ਪਿਛਲੀ ਵਾਰ ਵੀ ਚੱਲੇ, ਐਤਕੀਂ ਵੀ ਚੱਲੇ। ਮੈਂ ਸੋਚ ਇੱਥੇ ਹੈਰਾਨ ਹੁੰਦਾ ਵੀ ਅਸੀਂ ਇੱਕ ਪਾਸੇ ਤਾਂ ਕਹਿੰਦੇ ਵੀ ਕਿਸਾਨਾਂ ਨੂੰ ਬਈ ਨਾ ਲਾਓ ਅੱਗ, ਠੀਕ ਆ, ਪੋਲਿਊਸ਼ਨ ਨਹੀਂ ਹੋਣਾ ਚਾਹੀਦਾ, ਬਟ ਜਿਹੜਾ ਅਸੀਂ ਆਪ ਪੋਲਿਊਸ਼ਨ ਕਰ ਰਹੇ ਹਾਂ, ਅਸੀਂ ਉੱਤੇ ਕੋਈ ਕੰਟਰੋਲ ਹੀ ਨਹੀਂ ਕਰ ਰਹੇ, ਉਹ ਸਾਡਾ ਉੱਦਾਂ ਹੀ ਚੱਲ ਰਿਹਾ ਆ। ਕੀ ਸੱਚੀ ਅਸੀਂ ਸੀਰੀਅਸ ਹੈਗੇ ਆ ਪੋਲਿਊਸ਼ਨ ਨੂੰ ਰੋਕਣ ਦੇ ਵਿੱਚ? ਸੋ ਮੈਨੂੰ ਲੱਗਦਾ ਵੀ ਨਹੀਂ ਬਾਈ, ਔਖਾ ਆ। ਇਹਦੇ ਨਾਲ ਨਾਲ ਕੀ ਇਹ ਸਿਰਫ ਦੋ ਹੀ ਕਾਰਨ ਨੇ, ਪਟਾਕੇ ਤੇ ਕੀ ਪਰਾਲੀ? ਨਹੀਂ ਜੀ, ਆਪਾਂ ਦੇਖਦੇ ਹਾਂ। ਸੋ ਜੇ ਦੇਖੀਏ ਹੋਰ ਕਿਹੜੇ ਕਿਹੜੇ ਸੋਰਸ ਹੈਗੇ ਆ ਇਸ ਪੋਲਿਊਸ਼ਨ ਦੇ, ਦਿੱਲੀ ਦੇ ਵਿੱਚ ਜਿਹੜਾ ਜਿੰਨਾ ਵੀ ਪੋਲਿਊਸ਼ਨ ਹੁੰਦਾ, ਉਹਦੇ ਵਿੱਚੋਂ ਬੱਤੀ ਪਰਸੈਂਟ ਜਿਹੜਾ ਪੋਲਿਊਸ਼ਨ ਉਹ ਦਿੱਲੀ ਖੁਦ ਕਾਰਨ ਬਣਦੀ ਆ, ਜਿਹੜਾ ਬਾਕੀ ਉਹ ਬਾਹਰੋਂ ਆਉਂਦਾ। ਬਾਕੀ ਬਾਹਰੋਂ ਕਿੱਥੋਂ ਆਉਂਦਾ? ਇਹਦੇ ਆਸੇ-ਪਾਸੇ ਦੇ ਜਿੰਨੇ ਵੱਡੇ ਵੱਡੇ ਇੰਡਸਟਰੀਅਲ ਸ਼ਹਿਰ ਨੇ, ਫਰੀਦਾਬਾਦ ਹੋ ਗਿਆ, ਗਾਜ਼ੀਆਬਾਦ ਹੋ ਗਿਆ, ਗੁੜਗਾਉਂ ਹੋ ਗਿਆ, ਇਹ ਸਾਰਾ ਪੋਲਿਊਸ਼ਨ ਦਿੱਲੀ ਜਾਂਦਾ। ਪੰਜਾਬ ਦੀ ਪਰਾਲੀ ਵੀ ਦਿੱਲੀ ਜਾਂਦੀ ਆ। ਹੁਣ ਇੱਕ ਬਹੁਤ ਵੱਡਾ ਕਿਸੇ ਨੇ ਹਾਸੇ ਹਾਸੇ 'ਚ ਕਹਿਤਾ, ਕਹਿੰਦੇ ਸਾਡੀ ਧੂੰਆਂ ਦਿੱਲੀ ਕਿਉਂ ਜਾਂਦਾ, ਹੋਰ ਕਿਤੇ ਕਿਉਂ ਨਹੀਂ ਜਾਂਦਾ? ਬਈ ਚੱਕਰ ਇਹ ਆ ਵੀ ਦਿੱਲੀ ਦੀ ਜਿਹੜੀ ਲੋਕੇਸ਼ਨ ਆ ਨਾ, ਉਹ ਕਾਫੀ ਨੀਵੀਂ ਆ ਬਾਕੀ ਏਰੀਏ ਨਾਲੋਂ। ਇਹ ਜੀਓਗ੍ਰਾਫੀ ਦਾ ਕਨਸੈਪਟ ਹੁੰਦਾ ਆ, ਹਾਈ ਪ੍ਰੈਸ਼ਰ, ਲੋ ਪ੍ਰੈਸ਼ਰ। ਸੋ ਐਂ ਲਾ ਲਓ ਵੀ ਉੱਥੇ ਜਿਹੜਾ ਪ੍ਰੈਸ਼ਰ ਹੁੰਦਾ ਆ, ਉਹ ਇਸ ਤਰੀਕੇ ਦਾ ਘੱਟ ਹੁੰਦਾ ਆ, ਉੱਥੇ ਲੋ ਪ੍ਰੈਸ਼ਰ ਹੁੰਦਾ, ਤੇ ਹਮੇਸ਼ਾ ਜਿਹੜੀ ਹਵਾ ਹੁੰਦੀ ਆ ਹਾਈ ਪ੍ਰੈਸ਼ਰ ਤੋਂ ਲੋ ਪ੍ਰੈਸ਼ਰ ਵੱਲ ਜਾਂਦੀ ਹੁੰਦੀ ਆ। ਸੋ ਤਾਂ ਕਰਕੇ ਦਿੱਲੀ ਆਸੇ-ਪਾਸਿਓਂ ਨੀਵੀਂ ਆ ਸਾਰੇ ਨਾਲੋਂ, ਤੇ ਸਾਰੇ ਆਸੇ-ਪਾਸੇ ਹਾਈ ਪ੍ਰੈਸ਼ਰ ਹੁੰਦਾ, ਤਾਂ ਕਰਕੇ ਸਾਰਾ ਉੱਥੇ ਜਮ੍ਹਾਂ ਹੋ ਜਾਂਦਾ। ਤੇ ਦੂਜਾ ਮੌਸਮ ਸਿਆਲਾਂ ਦਾ ਹੁੰਦਾ, ਸਿਆਲਾਂ ਵਿੱਚ ਵੈਸੇ ਵੀ ਸਾਨੂੰ ਪਤਾ ਜਿਹੜਾ ਹੁੰਦਾ ਉਹ ਤਰੇਲ ਜਿਹੀ ਨਾਰਮਲ ਹੁੰਦੀ ਆ, ਆਪਣੇ ਵੀ ਇੱਥੇ ਭਾਫ ਭਾਫ ਜਿਹੀ ਜੰਮ ਜਾਂਦੀ ਆ, ਹੈ ਨਾ, ਆਪਾਂ ਕਹਿੰਦੇ ਧੁੰਦ ਪੈ ਗਈ ਸਵੇਰੇ ਸਵੇਰੇ। ਉਹ ਸਾਰੀਆਂ ਚੀਜ਼ਾਂ ਜਿਹੜਾ ਪੋਲਿਊਸ਼ਨ ਦੇ ਛੋਟੇ ਛੋਟੇ ਕਣ, ਇਮੈਜੀਨੇਸ਼ਨ ਕਰੋ ਦੋ ਪੁਆਇੰਟ ਪੰਜ ਵਾਲੇ, ਉਹ ਉਹਨਾਂ ਦੇ ਵਿੱਚ ਜੰਮ ਜਾਂਦੇ ਨੇ, ਉਹ ਪੈਕ ਹੋ ਜਾਂਦੇ ਨੇ, ਤਾਂ ਕਰਕੇ ਪੂਰੀ ਦੀ ਪੂਰੀ ਦਿੱਲੀ ਦੇ ਜਿਹੜੇ ਲੋਕ ਨੇ ਉਹ ਉਸ ਸਾਹ ਨੂੰ ਲੈਣ ਦੇ ਲਈ ਮਜਬੂਰ ਹੋ ਜਾਂਦੇ ਨੇ। ਹੁਣ ਮਸਲਾ ਇੱਥੇ ਇਹ, ਅਸੀਂ ਸਾਰਾ ਡਿਟੇਲ ਦੇ ਵਿੱਚ ਸਮਝ ਲਿਆ ਵੀ ਹਾਂ, ਕਿਤੇ ਨਾ ਕਿਤੇ ਦਿੱਲੀ ਦੀ ਲੋਕੇਸ਼ਨ ਇੱਦਾਂ ਦੀ ਆ ਕਿ ਬਾਈ ਉੱਥੇ ਜਿਹੜਾ ਹੈਗਾ ਉਹ ਧੂੰਆਂ ਜ਼ਿਆਦਾ ਜਾਂਦਾ ਹੀ ਜਾਂਦਾ, ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਠੀਕ, ਉੱਥੇ ਜ਼ਿਆਦਾ ਪੋਲਿਊਸ਼ਨ ਜਾਂਦਾ ਆ। ਇਕੱਲਾ ਪੰਜਾਬ ਦਾ ਨਹੀਂ ਜਾਂਦਾ, ਹਰਿਆਣੇ ਦਾ ਵੀ ਜਾਂਦਾ, ਯੂਪੀ ਦਾ ਵੀ ਜਾਂਦਾ, ਜਿਹੜੇ ਆਸੇ-ਪਾਸੇ ਇੰਡਸਟਰੀਅਲ ਸ਼ਹਿਰ ਉਹਨਾਂ ਦਾ ਵੀ ਜਾਂਦਾ ਆ। ਉਹਨਾਂ ਦੇ ਲੋਕਾਂ ਦੇ ਹਿਸਾਬ ਨਾਲ ਸੋਚੀਏ ਤਾਂ ਸਾਨੂੰ ਸੋਚਣ ਦੀ ਲੋੜ ਹੈਗੀ, ਬਟ ਉਹਨਾਂ ਲੋਕਾਂ ਨੂੰ ਖੁਦ ਵੀ ਸੋਚਣ ਦੀ ਲੋੜ ਆ ਨਾ। ਆਪਾਂ ਇੰਨਾ ਕੁਝ ਦੇਖ ਲਿਆ ਆ। ਪਹਿਲੀ ਗੱਲ ਤਾਂ ਇਕੱਲੀ ਪਰਾਲੀ ਦਾ ਕਸੂਰ ਨਹੀਂ ਹੈਗਾ, ਜਿੰਨਾ ਕਸੂਰ ਹੈਗਾ ਪਿਛਲੇ ਦੋ ਤਿੰਨ ਸਾਲਾਂ 'ਚ ਕਾਫੀ ਪਰਾਲੀ ਘਟਾਈ ਗਈ ਹੈ। ਮੈਂ ਤਾਂ ਕਹੂੰਗਾ ਕਿ ਪਰਾਲੀ ਨੂੰ ਅੱਗ ਲਾਉਣਾ ਘੱਟ ਕਰਨਾ ਸਾਡੀ ਦਿੱਲੀ ਦੇ ਲਈ, ਅਸੀਂ ਆਪ ਦੇ ਲਈ ਘੱਟ ਕਰਨਾ। ਸਾਡੇ ਲੋਕਾਂ ਦੀ ਉਮਰ ਵੀ ਘੱਟ ਰਹੀ ਹੈ, ਆਪਾਂ ਦੇਖ ਕੇ ਹਟੇ ਹਾਂ, ਸਾਡੇ ਬੱਚਿਆਂ ਨੂੰ ਦਿੱਕਤ ਆ ਰਹੀ ਹੈ। ਹੁਣ ਤੁਸੀਂ ਦੇਖੋ ਆ ਦੀਵਾਲੀ ਲੰਘ ਕੇ ਹਟੀ ਹੈ, ਹੁਣ ਆਹ ਜਿਹੜੇ ਆਉਣ ਵਾਲੇ ਦਸ ਪੰਦਰਾਂ ਵੀਹ ਦਿਨ ਨੇ, ਸਵੇਰੇ ਸਾਹ ਲੈਣ ਲੱਗੇ ਸਾਨੂੰ ਪਤਾ ਲੱਗਦਾ ਵੀ ਕਿੱਦਾਂ ਦੀ ਸਮੈਲ ਆ ਰਹੀ ਹੈ।
ਅਸੀਂ ਦੂਜਿਆਂ ਲਈ ਬਾਅਦ 'ਚ, ਅਸੀਂ ਪਹਿਲਾਂ ਆਪਣੇ ਲਈ ਸੋਚਣਾ। ਸੋ ਪਹਿਲੀ ਗੱਲ ਤਾਂ ਪੰਜਾਬ ਦੇ ਲਈ ਦੇਖਿਆ ਜਾਵੇ, ਅਸੀਂ ਬਹੁਤ ਕੰਟਰੋਲ ਕੀਤਾ ਆ, ਹੌਲੀ ਹੌਲੀ ਮਸ਼ੀਨਰੀ ਆ ਰਹੀ ਆ। ਮੈਨੂੰ ਉਮੀਦ ਆ ਕਿ ਦੋ ਤਿੰਨ ਸਾਲਾਂ ਵਿੱਚ ਟੋਟਲੀ ਪੰਜਾਬ ਦੇ ਵਿੱਚੋਂ ਜਿਹੜਾ ਹੈਗਾ ਉਹ ਕੋਈ ਇੱਕਾ ਦੁੱਕਾ ਕੇਸ ਮਿਲਿਆ ਕਰਨਗੇ, ਪਰਾਲੀ ਨੂੰ ਅੱਗ ਲੱਗਣ ਦੇ ਕੇਸ ਖਤਮ ਹੋ ਜਾਣਗੇ। ਦੂਜੇ ਪਾਸੇ ਸਾਨੂੰ ਇਹ ਵੀ ਸਮਝਣ ਦੀ ਲੋੜ ਕਿ ਪਟਾਕੇ ਚਲਾਉਣੇ ਵੀ ਇੰਨੇ ਜ਼ਰੂਰੀ ਹੈ। ਮੈਂ ਪੜ੍ਹ ਰਿਹਾ ਸੀਗਾ ਵੀ ਕਿੰਨਾ ਕੁ ਪੁਰਾਣਾ ਇਤਿਹਾਸ ਆ ਦੀਵਾਲੀ ਨਾਲ ਪਟਾਕਿਆਂ ਦਾ। ਸੋਲ੍ਹਵੀਂ ਸਤਾਰ੍ਹਵੀਂ ਸਦੀ ਦੀ ਗੱਲ ਆ ਜਦੋਂ ਪਟਾਕੇ ਚਲਾਉਣੇ ਸ਼ੁਰੂ ਕੀਤੇ ਗਏ ਸੀਗੇ, ਉਹ ਵੀ ਬਾਦਸ਼ਾਹ ਲੋਕਾਂ ਨੇ, ਅਮੀਰ ਲੋਕਾਂ ਨੇ। ਫਿਰ ਹੌਲੀ ਹੌਲੀ ਅੰਗਰੇਜ਼ ਇੱਥੋਂ ਗਏ, ਆਜ਼ਾਦੀ ਤੋਂ ਬਾਅਦ ਫਿਰ ਜ਼ਿਆਦਾ ਸ਼ੁਰੂ ਕਰਤੇ। ਫਿਰ ਇੱਕ ਬਹੁਤ ਵੱਡਾ ਸਵਾਲ ਆਉਂਦਾ ਕਿ ਹਰੇਕ ਵਾਰ ਸਰਕਾਰ ਜਿਹੜੀ ਹੈਗੀ ਆ ਜਾਂ ਮੀਡੀਆ ਉਹ ਕਿਸਾਨਾਂ ਨੂੰ ਬਲੇਮ ਕਰਦਾ ਵੀ ਪਰਾਲੀ ਨੂੰ ਅੱਗ ਲਾਉਂਦੇ, ਅੱਜ ਤੱਕ ਪਟਾਕਿਆਂ ਦਾ ਕਸੂਰ ਕਿਉਂ ਨਹੀਂ ਕੱਢਿਆ? ਬਾਈ ਸੱਤ ਹਜ਼ਾਰ ਕਰੋੜ ਦੀ ਇੰਡਸਟਰੀ ਆ, ਸੋਚੋ ਸੱਤ ਹਜ਼ਾਰ ਕਰੋੜ ਦੀ ਇੰਡਸਟਰੀ, ਵੱਡੀਆਂ ਵੱਡੀਆਂ ਫੈਕਟਰੀਆਂ ਹੋਣਗੀਆਂ, ਉਹ ਬਹੁਤ ਸਾਰਾ ਜੇਬ ਢਿੱਲੀ ਕਰਦੇ ਹੋਣਗੇ ਇਹਨਾਂ ਪਾਰਟੀਆਂ ਦੇ ਲਈ, ਕਿਵੇਂ ਕਹਿ ਦੇਣਗੇ ਉਹਨਾਂ ਨੂੰ? ਉਹ ਤਾਂ ਕਹਿੰਦੇ ਹੋਰ ਚਲਾਓ ਸਗੋਂ। ਉੱਤੋਂ ਦੀਵਾਲੀ ਹੁਣ ਦੋ ਦਿਨ ਕਰ ਦਿੱਤੀ ਆ ਵੀ ਦੋ ਦਿਨ ਪਟਾਕੇ ਚੱਲਿਆ ਕਰਨਗੇ। ਕਿਤੇ ਨਾ ਕਿਤੇ ਸਾਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਇਹ ਸਿਆਸਤ ਕੀ ਚੱਲ ਰਹੀ ਆ। ਲੋਕਾਂ ਨੂੰ ਬਹੁਤ ਸਮਝਣ ਦੀ ਲੋੜ ਹੈ ਕਿ ਜੇ ਹਵਾ ਖਰਾਬ ਹੋ ਰਹੀ ਹੈ ਤਾਂ ਨੁਕਸਾਨ ਸਾਡਾ ਹੀ ਹੋ ਰਿਹਾ ਹੈ। ਤੁਹਾਡਾ ਕੀ ਵਿਚਾਰ ਹੈ ਇਹਦੇ ਉੱਤੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਕਿਵੇਂ ਦੀ ਲੱਗੀ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ। ਇਨਫੋਰਮੇਸ਼ਨ ਵਧੀਆ ਹੋਈ ਕਲਾਸ ਸੈਸ਼ਨ ਨੂੰ ਲਾਈਕ ਜ਼ਰੂਰ ਕਰ ਦਿਓ। ਆਪਣੇ ਦੋਸਤਾਂ ਮਿੱਤਰਾਂ ਨੂੰ ਫਰੈਂਡ ਸਰਕਲ ਦੇ ਵਿੱਚ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਸਾਰੇ ਦੇਖ ਕੇ ਜਾਣਕਾਰੀ ਇਕੱਠੀ ਕਰਨ। ਸੋ ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।